ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਸ਼ੁਰੂ ਕਰਤੇ ਨੇ ਹੈਂਡ ਵਰਕ ਦੇ ਸੂਟ ਦਿਖਾਣੇ। ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ ਜੀ। ਕਾਫੀ ਟਾਈਮ ਤੋਂ ਮੈਸੇਜ ਆ ਰਹੇ ਸੀਗੇ ਜਿੱਦਾਂ ਸਾਨੂੰ ਚਾਰ ਹਜ਼ਾਰ ਪੰਜ ਹਜ਼ਾਰ ਦੀ ਰੇਂਜ ਵਿੱਚ ਸੂਟ ਦਿਖਾਓ। ਕੋਸ਼ਿਸ਼ ਕੀਤੀ ਹੈ ਤੁਹਾਨੂੰ ਇਸ ਰੇਂਜ 'ਚ ਲੈ ਕੇ ਆਉਣ ਵਾਲੀ। ਅਗਰ ਹੈਂਡ ਵਰਕ ਤੁਸੀਂ ਵਧੀਆ ਸਟੱਫ ਤੇ ਲਓਗੇ ਤਾਂ ਇਸ ਰੇਂਜ 'ਚ ਤਾਂ ਬਹੁਤ ਮੁਸ਼ਕਿਲ ਹੁੰਦੇ ਨੇ ਬਣਨੇ ਸੂਟ, ਪਰ ਫਿਰ ਵੀ ਬਹੁਤ ਘੱਟ ਪ੍ਰਾਈਸ 'ਚ ਅਸੀਂ ਟਰਾਈ ਕੀਤੇ ਨੇ ਤੁਹਾਡੇ ਵਾਸਤੇ ਨਵੇਂ ਨਵੇਂ ਸਟੱਫਾਂ ਦੇ ਉੱਪਰ ਬਹੁਤ ਪਿਆਰੇ ਪਿਆਰੇ ਕਲਰ ਡਿਜ਼ਾਈਨ ਤੇ ਬਹੁਤ ਸੋਹਣੇ ਇਹਨਾਂ ਦੇ ਜਿਹੜਾ ਵੀ ਵਰਕ ਹੋਏਗਾ ਤੁਹਾਨੂੰ ਬਹੁਤ ਨੀਟ ਐਂਡ ਕਲੀਨ ਮਿਲੇਗਾ। ਬੁਕਿੰਗ ਲਈ ਨੰਬਰ ਰਹੇਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਜੋ ਵੀ ਸੂਟ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਤੁਹਾਨੂੰ ਸਾਰੇ ਹੀ ਸੂਟਾਂ ਦੀ ਪ੍ਰਾਈਸ ਨਾਲ ਦੀ ਨਾਲ ਦੱਸਾਂਗੇ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈ। ਇਹ ਸੂਟ ਅਸੀਂ ਰੈਡੀ ਕੀਤਾ ਜੀ ਬਰੋਕੇਟ ਦੇ ਉੱਪਰ, ਫਸਟ ਟਾਈਮ ਹੀ ਬਰੋਕੇਟ ਤੇ ਬਹੁਤ ਸੋਹਣਾ ਦਬਕੇ ਦੇ ਨਾਲ ਅਸੀਂ ਸੂਟ ਰੈਡੀ ਕੀਤਾ। ਕਲਰ ਵੀ ਡਿਜ਼ਾਈਨ ਵੀ ਤੁਹਾਨੂੰ ਹਰੇਕ ਸੂਟ ਵਿੱਚ ਅਸੀਂ ਦੋ ਕਲਰ ਦਵਾਂਗੇ। ਇਹ ਹੈਗਾ ਜੀ ਸਾਰਾ ਦਬਕੇ ਦਾ ਕੰਮ ਤੇ ਪਰਲ ਵਰਕ, ਉਹ ਵੀ ਬਰੋਕੇਟ ਦੇ ਉੱਪਰ। ਠੀਕ ਹੈ ਜੀ, ਪਿਓਰ ਵਾਲੀ ਬਰੋਕੇਟ ਹੈ ਇਹ ਖੀਨ ਖਾਬ ਦੇ ਉੱਪਰ। ਇਹ ਹੈਗਾ ਜੀ ਇਹਦਾ ਘੇਰਾ, ਦਬਕੇ ਦੇ ਨਾਲ ਬਣਿਆ ਹੋਇਆ ਘੇਰਾ। ਕੋਈ ਵੀ ਏਜ ਇਹਨਾਂ ਸੂਟਾਂ ਨੂੰ ਪਾ ਸਕਦੇ ਆ। ਇਹ ਹੈਗਾ ਬਾਜੂ ਦਾ ਕੰਮ। ਠੀਕ ਹੈ, ਤੁਹਾਨੂੰ ਨਾਲ ਇਹਦੇ ਮਿਲੇਗੀ ਜੀ ਪਿਓਰ ਕਰੇਪ ਦੀ ਸਲਵਾਰ ਤਿੰਨ ਮੀਟਰ ਦੇ ਤੇ ਨਾਲ ਮਿਲ ਜਾਏਗਾ ਜੀ ਚਨੌਨ ਸ਼ਿਫੋਨ ਦਾ ਲੰਮਾ ਚੌੜਾ ਜਿਹਾ ਦੁਪੱਟਾ ਵਿਦ ਬੂਟੀ ਪਲੱਸ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ। ਠੀਕ ਹੈ, ਤੁਸੀਂ ਇਹਨੂੰ ਐਕਸਟਰਾ ਕੁਝ ਵੀ ਫਿਨਿਸ਼ਿੰਗ ਕਰਾਉਣਾ ਚਾਹੁੰਦੇ ਹੋ, ਤੁਹਾਡੀ ਚੁਆਇਸ ਆ। ਇਹ ਅਸੀਂ ਇਸ ਤਰ੍ਹਾਂ ਰੈਡੀ ਕੀਤੇ ਹੋਏ ਸੂਟ ਨੇ ਜੀ, ਚਨੌਨ ਸ਼ਿਫੋਨ ਦੇ ਦੁਪੱਟੇ ਨਾਲ, ਕਰੇਪ ਦੀ ਸਲਵਾਰ ਦੇ ਨਾਲ, ਤੇ ਸੂਟ ਕੋਸਟ ਕਰੇਗਾ ਜੀ ਤੁਹਾਨੂੰ ਬਹੱਤਰ ਸੌ ਦਾ। ਇਹ ਬਹੱਤਰ ਸੌ ਦਾ ਸੂਟ ਆ। ਇਸ ਤੋਂ ਘੱਟ ਵੱਧ ਤੁਹਾਨੂੰ ਬਹੁਤ ਸਾਰੀਆਂ ਆਈਟਮਾਂ ਕਾਫੀ ਘੱਟ ਵੀ ਮਿਲ ਜਾਣਗੀਆਂ। ਇਹਦੇ ਵਿੱਚ ਤੁਹਾਨੂੰ ਇਹ ਦੋ ਕਲਰ ਮਿਲ ਜਾਣਗੇ। ਠੀਕ ਹੈ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਦਿਖਾਉਂਦੇ ਆ। ਇਹ ਹੈਗਾ ਜੀ ਜਿੰਮੀ ਚੂ ਕੱਪੜਾ, ਨਵਾਂ ਸਟੱਫ ਹੈ, ਇਸ ਵਾਰ ਬਹੁਤ ਚੱਲਣੇ ਵਾਲਾ ਇਹ ਫੰਕਸ਼ਨ ਦੇ ਵਿੱਚ, ਜਿੱਦਾਂ ਔਰਗੈਂਜ਼ਾ ਵਗੈਰਾ ਚੱਲਦਾ ਆ ਰਿਹਾ ਤੇ ਇਹ ਬਿਲਕੁਲ ਨਵਾਂ ਸਟੱਫ ਹੈ ਜਿੰਮੀ ਚੂ। ਬਹੁਤ ਸੌਫਟ ਸਟੱਫ ਆ ਤੇ ਥੋੜਾ ਸ਼ਾਈਨਦਾਰ ਹੁੰਦਾ ਜੀ। ਤੇ ਇਹ ਹੈਗਾ ਇਹਦੇ ਵਿੱਚ ਫਰੰਟ 'ਚ ਅਸੀਂ ਬੂਟੀ ਦਿੱਤੀ ਹੋਈ ਆ। ਇਹ ਦਬਕੇ ਤੇ ਥ੍ਰੈਡ ਵਰਕ ਦਾ ਤੁਹਾਨੂੰ ਮਿਲ ਜਾਏਗਾ ਘੇਰਾ। ਠੀਕ ਹੈ, ਬਹੁਤ ਸੋਹਣਾ ਘੇਰਾ ਸੂਟ ਦਾ।
ਬਾਜੂ ਵੀ ਤੁਹਾਨੂੰ ਪ੍ਰੋਪਰ ਮਿਲਣਗੀਆਂ ਤੇ ਨਾਲ ਹੈਗੀ ਆ ਜੀ ਇਹਦੇ ਅਲੱਗ ਸਟਾਈਲ 'ਚ ਅਸੀਂ ਇਹਨੂੰ ਰੈਡੀ ਕੀਤਾ। ਤੁਸੀਂ ਇਹਦੀ ਪੈਂਟ ਬਣਵਾ ਲਿਓ, ਬਹੁਤ ਸੋਹਣਾ ਲੱਗੇਗਾ ਸੂਟ। ਬਾਕੀ ਸਲਵਾਰ ਬਣਾਉਣੀ ਹੈ ਤੁਹਾਡੀ ਚੁਆਇਸ ਆ, ਉਹਦੇ ਨਾਲ ਵੀ ਸੂਟ ਜਚੇਗਾ। ਸਟ੍ਰੇਟ ਸਲਵਾਰ ਬਣਾ ਸਕਦੇ ਹੋ। ਤੇ ਔਰਗੈਂਜ਼ਾ ਦਾ ਰੱਖਿਆ ਜੀ ਅਸੀਂ ਇਹਦੇ ਨਾਲ ਦੁਪੱਟਾ। ਦੁਪੱਟੇ ਤੁਹਾਨੂੰ ਮਿਲੇਗੀ ਸਾਰੇ 'ਚ ਬੂਟੀ, ਠੀਕ ਹੈ, ਫੋਰ ਸਾਈਡ ਫਿਨਿਸ਼ਿੰਗ ਦੇ ਨਾਲ। ਬਹੁਤ ਪਿਆਰਾ ਪੀਸ ਹੈ ਜੀ ਇਹ ਵੀ। ਤੇ ਇਹਦਾ ਪ੍ਰਾਈਸ ਤੁਹਾਨੂੰ ਲੱਗੇਗਾ ਛੇ ਸੱਤ ਜ਼ੀਰੋ ਜ਼ੀਰੋ, ਸਤਾਹਠ ਸੌ ਦਾ ਸੂਟ ਹੈ ਜੀ। ਬਿਲਕੁਲ ਨਵੀਂ ਆਈਟਮ, ਪਿਓਰ ਬਰੋਕੇਟ ਦੀ ਸਲਵਾਰ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ। ਦੋ ਕਲਰ ਨੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਸ਼ਿਪਿੰਗ ਚਾਰजेस ਸਾਰੇ ਸੂਟਾਂ ਦੇ ਅਲੱਗ ਤੋਂ ਰਹਿਣਗੇ। ਬਿਲਕੁਲ ਅਲੱਗ ਲੁੱਕ ਦੇ ਸੂਟ ਨੇ। ਛਿਆਸਠ ਸੌ ਦਾ ਸੀਗਾ ਸੂਟ ਤੇ ਇਹ ਵੀ ਤੁਹਾਨੂੰ ਜਿੰਮੀ ਚੂ ਸਟੱਫ ਤੇ ਹੀ ਮਿਲੇਗਾ। ਬਹੁਤ ਸੋਹਣਾ ਸਟੱਫ ਹੈ। ਇਹਦੀ ਫਿਟਿੰਗ ਵਗੈਰਾ ਵੀ ਬਹੁਤ ਪਿਆਰੀ ਆਉਂਦੀ ਹੈ ਕਿਉਂਕਿ ਸੌਫਟ ਆ ਕਾਫੀ ਜ਼ਿਆਦਾ ਸਟੱਫ, ਠੀਕ ਹੈ। ਇੱਕ ਤਾਂ ਜਿੱਦਾਂ ਇਹ ਹੁੰਦਾ ਤਾਂ ਸ਼ਿਮਰ ਦੀ ਤਰ੍ਹਾਂ ਹੀ ਆ, ਪਰ ਸ਼ਿਮਰ ਥੋੜਾ ਹਾਰਡ ਹੁੰਦਾ ਤੇ ਸੌਫਟ ਵਿੱਚ ਹੁੰਦਾ ਸਟੱਫ। ਇਹ ਬਣਿਆ ਹੋਇਆ ਘੇਰਾ, ਘੇਰਾ ਕੋਈ ਇਸ਼ੂ ਨਹੀਂ ਜੀ, ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ। ਸਾਈਡਾਂ ਤੇ ਨੂੰ ਪਾਈਪਿੰਗ ਲੱਗੇਗੀ, ਪੇਸਟਿੰਗ ਲੱਗੇਗੀ। ਇਸ ਇੰਟਰ ਪੈਨਲ ਦੇ ਨਾਲ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਬਾਜੂ ਦਾ ਫਲਾਰ ਆ ਜਾਏਗਾ। ਇਹਦੇ ਨਾਲ ਵੀ ਅਸੀਂ ਬਰੋਕੇਟ ਦੀ ਸਲਵਾਰ ਰੱਖੀ ਆ। ਤੁਹਾਨੂੰ ਇਹ ਢਾਈ ਮੀਟਰ ਪਲੱਸ ਸਟੱਫ ਮਿਲੇਗਾ। ਤੁਸੀਂ ਸਲਵਾਰ ਬਣਾਉਣੀ ਆ, ਇਹਨਾਂ ਦੇ ਨਾਲ ਸਕਰਟ ਬਣਾਉਣੀ ਆ, ਗਰਾਰਾ, ਸ਼ਰਾਰਾ, ਪੈਂਟ, ਕੁਛ ਮਰਜ਼ੀ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਅਸੀਂ ਰੱਖਿਆ ਜੀ ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ, ਵਿੱਚ ਰਹੇਗੀ ਬੂਟੀ। ਸੌਫਟ ਦੁਪੱਟੇ ਨੇ ਸਾਰੇ ਫਿਨਿਸ਼ਿੰਗ ਦੇ ਨਾਲ। ਇਹ ਵੀ ਤੁਹਾਨੂੰ ਮਿਲੇਗਾ ਜੀ ਸਤਾਹਠ ਸੌ ਦਾ, ਛੇ ਸੱਤ ਜ਼ੀਰੋ ਜ਼ੀਰੋ। ਇਹਦੇ ਵਿੱਚ ਅਸੀਂ ਤੁਹਾਨੂੰ ਦੇ ਰਹੇ ਹਾਂ ਦੋ ਕਲਰ। ਇਹ ਕਲਰ ਹੈਗਾ ਰੈੱਡ ਮੈਰੂਨ ਸ਼ੇਡ, ਬਹੁਤ ਸੋਹਣਾ ਕੰਟਰਾਸਟ ਹੈ, ਠੀਕ ਹੈ ਜੀ। ਹੋ ਗਏ ਨੇ ਨਵਰਾਤਰੇ ਸ਼ੁਰੂ, ਤੁਸੀਂ ਕਰ ਲਓ ਆਪਣੀ ਸ਼ਾਪਿੰਗ ਸ਼ੁਰੂ। ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆ ਰਹੇ ਹਾਂ ਹੁਣ। ਇਹ ਵੀ ਜਿੰਮੀ ਚੂ ਸਟੱਫ ਤੇ ਰਹੇਗਾ, ਠੀਕ ਹੈ ਜੀ। ਬਹੁਤ ਸੋਹਣੇ ਸੌਫਟ ਸਟੱਫ ਦੇ ਨਾਲ ਰਹਿਣਗੇ ਸਾਰੇ ਸੂਟ। ਇਹ ਬਣਿਆ ਹੋਇਆ ਘੇਰਾ, ਠੀਕ ਹੈ, ਬਹੁਤ ਪਿਆਰਾ ਸੂਟ ਹੈ। ਵਰਕ ਤੁਸੀਂ ਦੇਖ ਸਕਦੇ ਹੋ, ਥ੍ਰੈਡ ਵਰਕ ਆ, ਇਹਦੇ ਵਿੱਚ ਕਟਦਾਣਾ, ਹਲਕੀ ਜਿਹੀ ਸਿੱਪੀ ਤੇ ਬਾਕੀ ਹੈਗਾ ਜੀ ਦਬਕਾ। ਇਹਦੇ ਨਾਲ ਤੁਹਾਨੂੰ ਮਿਲੇਗੀ ਕਰੇਪ ਦੀ ਸਲਵਾਰ ਤੇ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਸੂਟ ਕਿਸੇ ਵੀ ਏਜ ਵਾਸਤੇ ਆ, ਹਰੇਕ ਹੀ ਕੋਈ ਪਾ ਸਕਦਾ ਜੀ ਇਹਨਾਂ ਸੂਟਾਂ ਨੂੰ, ਠੀਕ ਹੈ। ਚਨੌਨ ਸ਼ਿਫੋਨ ਦੇ ਦੁਪੱਟੇ ਨਾਲ ਤਾਂ ਬਣਾਏ ਆ ਕਿਉਂਕਿ ਜੇ ਕਿਸੇ ਦੀ ਏਜ ਪੰਜਾਹ ਪਲੱਸ ਵੀ ਹੈ ਤਾਂ ਉਹ ਵੀ ਈਜ਼ੀਲੀ ਪਾ ਸਕਦਾ। ਇਹਨਾਂ ਦਾ ਪ੍ਰਾਈਸ ਹੈਗਾ ਜੀ ਪਚਵੰਜਾ ਸੌ, ਪਚਵੰਜਾ ਸੌ ਦਾ ਸੂਟ ਆ ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਠੀਕ ਹੈ।
ਨੈਕਸਟ ਦੇ ਰਹੇ ਹਾਂ ਜੀ ਸੈਂਟਰ ਪੈਨਲ ਦੇ ਉੱਪਰ, ਬਿਲਕੁਲ ਨਵੇਂ ਜਿਹੇ ਸਟੱਫ ਦੇ ਉੱਪਰ ਬਹੁਤ ਪਿਆਰਾ ਸੂਟ ਇਹ। ਇਹ ਸਿਲਕ ਬੇਸ ਹੈ, ਇਹ ਸਿਲਕ ਤੇ ਰਹੇਗਾ ਜੀ ਸੂਟ। ਨੈਕ ਸੈਂਟਰ ਪੈਨਲ ਆ, ਐਦਾਂ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਆ ਸੂਟ ਦੀ। ਇਹਦੀ ਲੈਂਥ ਵੈਸੇ ਤਾਂ ਕੋਈ ਮੈਟਰ ਕਰਦੀ ਨਹੀਂ ਆ, ਕਿਉਂਕਿ ਇਹਦਾ ਨੈਕ ਪ੍ਰੋਪਰ ਨਹੀਂ ਬਣਿਆ ਹੋਇਆ। ਜੇ ਤੁਸੀਂ ਉਰੇ ਤੋਂ ਇੱਦਾਂ ਇਹਨੂੰ ਕਟਿੰਗ ਵੀ ਕਰਵਾ ਦੋਗੇ, ਇੱਕ ਦੋ ਇੰਚ ਸ਼ਾਰਟ ਕਰਨੀ ਹੈ ਲੈਂਥ, ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਜੀ। ਇਹ ਸਿਲਕ ਦੇ ਉੱਪਰ ਆ ਸ਼ਰਟ ਇਹਦੀ, ਤੇ ਕਰੇਪ ਦੀ ਹੈਗੀ ਹੈ ਸਲਵਾਰ, ਤੇ ਸਿਲਕ ਦਾ ਹੀ ਹੈਗਾ ਜੀ ਇਹਦਾ ਦੁਪੱਟਾ। ਇਹ ਵੀ ਬਿਲਕੁਲ ਨਵਾਂ ਸਟੱਫ ਹੈ ਇਸ ਵਾਰ, ਸਾਰੇ ਚ ਬੂਟੀ ਰਹੇਗੀ ਤੇ ਪੈਂਹਠ ਸੌ ਹੈਗਾ ਇਹ ਸੂਟ ਦਾ ਪ੍ਰਾਈਸ। ਇਹਦੇ ਦੋ ਕਲਰ ਨੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਰੋਜ਼ ਪਿੰਕ ਜਿਹਾ ਸ਼ੇਡ ਆ ਗਿਆ, ਬਹੁਤ ਸੋਹਣਾ ਜਿਹਾ। ਇਹ ਦੋ ਕਲਰ ਨੇ ਜੀ ਇਹਦੇ ਵਿੱਚ, ਪੈਂਹਠ ਸੌ। ਗੋਲਡਨ ਬੇਸ ਤਿਆਰ ਕਰਵਾਇਆ, ਬਹੁਤ ਪਿਆਰਾ ਪੀਸ ਆ ਜੀ। ਇਹ ਵੀ ਜਿਮੀ ਚੂ ਤੇ ਹੀ ਰਹੇਗਾ ਸੂਟ, ਕੰਟਰਾਸਟ ਵਿੱਚ ਰਹੇਗਾ ਇਹ ਸੂਟ। ਇਹ ਹੈਗਾ ਵੀ ਨੈਕ ਦੇ ਵਿੱਚ ਤੇ ਸਾਰੇ 'ਚ ਹੈਗੀ ਆ ਬੂਟੇ। ਇਹ ਵੀ ਗਰਲਿਸ਼ ਲੁੱਕ ਦਿੱਤੀ ਹੈ ਸੂਟ ਨੂੰ, ਹਲਕਾ ਜਿਹਾ ਫਲਾਰ ਹੈ ਘੇਰੇ ਦੇ ਉੱਪਰ, ਬਹੁਤ ਸੋਹਣੇ ਜੇ। ਠੀਕ ਹੈ, ਤੇ ਇਹ ਸਲਵਾਰ ਹੈ ਜੀ ਇਹਦੇ ਨਾਲ ਆਨੀਅਨ ਜਿਹੇ ਸ਼ੇਡ ਦੀ, ਤੇ ਦੁਪੱਟਾ ਬਹੁਤ ਪਿਆਰਾ ਔਰਗੈਂਜ਼ਾ ਦਾ, ਇੱਦਾਂ ਰਹੇਗਾ ਦੁਪੱਟਾ ਔਰਗੈਂਜ਼ਾ ਦਾ, ਨਾ ਹੈਵੀ ਤੇ ਨਾ ਹੀ ਲਾਈਟ। ਪ੍ਰਾਈਸ ਤੁਹਾਨੂੰ ਦੱਸ ਦਿੰਦੇ ਹਾਂ ਜੀ ਇਸ ਸੂਟ ਦਾ ਹੈਗਾ ਪੈਂਹਠ ਸੌ, ਪੈਂਹਠ ਸੌ ਦਾ ਸੂਟ ਆ। ਸ਼ਰਟ ਦਾ ਕਲਰ ਸੇਮ ਰਹੇਗਾ, ਸਲਵਾਰ ਦਾ ਕਲਰ ਚੇਂਜ ਹੋ ਜਾਏਗਾ। ਇਹਦੇ ਵਿੱਚ ਤੁਹਾਨੂੰ ਮਿਲੇਗਾ ਇਹ ਰਸਟ ਜਿਹਾ ਸ਼ੇਡ। ਠੀਕ ਹੈ, ਨੈਕਸਟ ਸੂਟ ਦਿੰਦੇ ਆ ਜੀ। ਇਹ ਹੈਗਾ ਸੱਤ ਹਜ਼ਾਰ ਦੀ ਰੇਂਜ ਦੇ ਵਿੱਚ, ਬਹੁਤ ਪਿਆਰੇ ਸਟੱਫ ਦੇ ਉੱਪਰ ਆ। ਤੁਹਾਨੂੰ ਸਟੱਫ ਬਹੁਤ ਪਸੰਦ ਆਏਗਾ। ਜਿਨ੍ਹਾਂ ਨੂੰ ਔਰਗੈਂਜ਼ਾ ਕਹਿ ਦਿੰਦੇ, ਸਾਨੂੰ ਖੜਾ ਖੜਾ ਲੱਗਦਾ ਸਟੱਫ, ਤਾਂ ਇਹ ਸਟੱਫ ਬਹੁਤ ਜ਼ਿਆਦਾ ਵਧੀਆ ਹੈ। ਹਲਕੀ ਸ਼ਾਈਨ ਵੀ ਆ, ਫੰਕਸ਼ਨਲ ਸਟੱਫ ਹੈ ਇਹ। ਵਰਕ ਵੀ ਬਹੁਤ ਪਿਆਰਾ ਸੂਟ ਦਾ, ਬਾਜੂ ਵੀ ਤੁਹਾਨੂੰ ਇਹਦੀਆਂ ਹੈਵੀ ਮਿਲ ਜਾਣਗੀਆਂ। ਤੇ ਸੱਤ ਹਜ਼ਾਰ ਹੈਗਾ ਜੀ ਪ੍ਰਾਈਸ। ਤੇ ਇਹ ਹੈਗੀ ਇਹਦੀ ਸਲਵਾਰ ਰਸਟ ਕਲਰ ਦੀ, ਤੇ ਇਹਦੇ ਨਾਲ ਅਸੀਂ ਦੁਪੱਟਾ ਬਹੁਤ ਪਿਆਰਾ ਬਣਾਇਆ। ਦੁਪੱਟਾ ਹੈਗਾ ਜੀ ਬਰੋਕੇਟ ਬੂਟੀ ਦੇ ਉੱਪਰ। ਠੀਕ ਹੈ ਜੀ, ਦੇਖੋ ਫੋਰ ਸਾਈਡ ਬਹੁਤ ਪਿਆਰਾ ਹੈਵੀ ਵੇਲ ਦੇ ਨਾਲ, ਤੇ ਵਿੱਚ ਵੀ ਤੁਹਾਨੂੰ ਬੂਟੀ ਮਿਲੇਗੀ। ਬਾਕੀ ਦੁਪੱਟਾ ਹੈਗਾ ਸੈਲਫ ਦਾ, ਬਿਲਕੁਲ ਸੌਫਟ ਦੇ ਵਿੱਚ ਰਹੇਗਾ ਜੀ ਸੱਤ ਹਜ਼ਾਰ ਦੇ ਵਿੱਚ। ਇਹਦਾ ਸੈਕਿੰਡ ਕਲਰ ਵੀ ਬਹੁਤ ਪਿਆਰਾ ਹੈ। ਇਹ ਹੈਗਾ ਇਹਦਾ ਸੈਕਿੰਡ ਕਲਰ।
ਠੀਕ ਹੈ ਜੀ, ਠੀਕ ਹੈ। ਇਹ ਲਾਈਟ ਚਲੇ ਗਈ ਹੈ ਜੀ, ਵਿਦਆਊਟ ਲਾਈਟ ਅਸੀਂ ਤੁਹਾਨੂੰ ਸੂਟ ਦਿਖਾ ਰਹੇ ਹਾਂ, ਫਿਰ ਵੀ ਬਹੁਤ ਸੋਹਣੇ ਸੂਟ ਨੇ ਤੇ ਕਲਰ ਪ੍ਰੋਪਰ ਆ ਰਿਹਾ ਇਹਨਾਂ ਦਾ। ਜੇ ਕਿਸੇ ਦਾ ਚੇਂਜ ਆਇਆ, ਅਸੀਂ ਤੁਹਾਨੂੰ ਦੱਸ ਦਾਂਗੇ। ਇਹ ਅਸੀਂ ਗੋਟਾ ਪੱਤੀ ਦੇ ਵਿੱਚ ਬਣਾਇਆ ਸੂਟ, ਬਹੁਤ ਸੋਹਣਾ ਸੂਟ ਬਣਿਆ ਹੋਇਆ ਗੋਟਾ ਪੱਤੀ ਤੇ, ਕਾਫੀ ਹੈਵੀ ਲੁੱਕ ਦਿੰਦਾ। ਇਹ ਹੈਗੇ ਨੇ ਇਹਦੀ ਬਾਜੂ। ਅੱਠ ਹਜ਼ਾਰ ਅੱਠ ਸੌ ਹੈਗਾ ਜੀ ਇਸ ਸੂਟ ਦਾ ਪ੍ਰਾਈਸ। ਇਹ ਹੈਗੀ ਇਹਦੀ ਕਰੇਪ ਦੀ ਸਲਵਾਰ ਤੇ ਇਹਦਾ ਵੀ ਬਨਾਰਸੀ ਬੂਟੀ ਦੇ ਨਾਲ ਬਹੁਤ ਪਿਆਰਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ, ਬਿਲਕੁਲ ਸੌਫਟ ਦੁਪੱਟੇ ਨੇ। ਦੁਪੱਟੇ 'ਚ ਵੀ ਬੂਟੀ ਰਹੂਗੀ, ਸਾਰੇ 'ਚ ਵਰਕ ਕੀਤਾ ਹੋਇਆ। ਐਦਾਂ ਕੰਟਰਾਸਟ ਲੁੱਕ ਦੇ ਰਹਿਣਗੇ ਸੂਟ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ ਕੰਟਰਾਸਟ। ਅੱਠ ਹਜ਼ਾਰ ਅੱਠ ਸੌ ਹੈਗਾ ਜੀ, ਅਠਾਸੀ ਸੌ ਇਸ ਸੂਟ ਦਾ ਪ੍ਰਾਈਸ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਇਹ ਹੈਗਾ ਸ਼ਿਮਰ ਬੇਸ ਦੇ ਉੱਪਰ ਤੇ ਬਨਾਰਸੀ, ਸੌਰੀ, ਸੈਲਫ ਦਾ ਇਹਦੇ ਵਿੱਚ ਸਾਰਾ ਹੀ ਪ੍ਰਿੰਟ ਆ। ਸੈਲਫ ਪ੍ਰਿੰਟ ਦੇ ਨਾਲ ਬਹੁਤ ਸੋਹਣੇ ਸੂਟ ਨੇ। ਘੇਰਾ ਦੇਖੋ ਕਿੰਨਾ ਪਿਆਰਾ ਸੂਟ ਦਾ, ਵਰਕ ਹੀ ਬਹੁਤ ਸੋਹਣਾ, ਸਾਰਾ ਦਬਕੇ ਵਰਕ ਦੇ ਨਾਲ ਸੂਟ ਰੈਡੀ ਹੈ ਜੀ। ਇਹਦੇ ਨਾਲ ਤੁਹਾਨੂੰ ਜਿਹੜੀ ਸਲਵਾਰ ਉਹ ਕਰੇਪ ਦੀ ਮਿਲੇਗੀ ਤੇ ਸਲਵਾਰ ਦੇ ਉੱਪਰ ਮਿਲੇਗਾ ਜੀ ਤੁਹਾਨੂੰ ਕੰਮ। ਇਹ ਸਟ੍ਰੇਟ ਸਲਵਾਰ ਹੈ ਇਸ ਦੀ, ਠੀਕ ਹੈ। ਤੇ ਇਹ ਸਾਰੇ ਵਰਕ ਹੋਏ ਵੇ ਇਸ ਤੇ ਸਲਵਾਰ ਤੇ। ਚਨੌਨ ਸ਼ਿਫੋਨ ਦਾ ਮਿਲ ਜੇਗਾ ਜੀ ਦੁਪੱਟਾ ਇੱਦਾਂ। ਤੇ ਪ੍ਰਾਈਸ ਹੈਗਾ ਸੂਟ ਦਾ ਸੱਤ ਹਜ਼ਾਰ, ਸੱਤ ਹਜ਼ਾਰ ਦਾ ਸੂਟ ਆ। ਕਲਰ ਤੁਹਾਨੂੰ ਦੋ ਮਿਲ ਜਾਣਗੇ। ਇਹ ਹੈਗੀ ਹੈ ਸਲਵਾਰ, ਇਹ ਸ਼ਰਟ ਹੈ ਜੀ ਤੇ ਇਹ ਹੈਗਾ ਇਹਦਾ ਦੁਪੱਟਾ। ਹਾਂਜੀ, ਉਮੀਦ ਕਰਦੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ ਤੇ ਜੋ ਵੀ ਸੂਟ ਇਹਨਾਂ ਚੋਂ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੇ ਜਿਹੇ ਸੂਟ ਨੇ, ਹੈਂਡ ਵਰਕ ਦੇ ਸੂਟ ਨੇ ਸਾਰੇ। ਹਰੇਕ ਵਿੱਚ ਤੁਹਾਨੂੰ ਕਲਰ ਆਪਸ਼ਨ ਅਸੀਂ ਦਿੱਤੀ ਹੋਈ ਆ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.